ਕੀ ਕਹਿੰਦੇ ਸੀ ਤੁਸੀਂ?
ਮੈਂ ਜੀ ਮੈਨੂੰ ਨਾ ਅੰਮ੍ਰਿਤ ਛਕਾ ਦਿਓ ਗੱਬਰ ਛਾ ਤੇ ਦੋ ਕਿਰਪਾਨਾਂ।
ਹਾਂਜੀ, ਉਹ ਤਾਂ ਠੀਕ ਆ। ਅੱਜ ਤੁਸੀਂ ਮੁੱਛਾਂ ਇੰਨੀਆਂ ਤ- ਕਾਹਤੋਂ ਕਰੀਆਂ ਨੇ ਤੱਤੀਆਂ?
ਇਹ ਸ਼ੌਕ ਹੈ ਜੀ ਵੀ ਆਪਾਂ ਏਦਾਂ ਸੇਵਾ ਹੀ ਕਰਨੀ ਹੈ ਜੀ।
ਅੱਜ ਚੜਾਈ ਆ ਜੀ ਸਾਡੇ ਜੀਤ ਸਿੰਘ ਜੀ ਦੀ।
ਹਾਂਜੀ, ਸੇਵਾ ਸੇਵਾ 'ਚ ਹੀ ਰਹਿਣਾ ਤੁਹਾਡੇ ਨਾਲ ਜੀ।
ਇਹਨਾਂ ਦੇ ਦਿਮਾਗੀ ਪ੍ਰੋਬਲਮ ਆ ਗਈ ਸੀ, ਅੱਜ ਦੇਖੋ ਤੁਹਾਡੇ ਸਾਹਮਣੇ ਚੜ੍ਹਦੀ ਕਲਾ ਜੀ।
ਹਾਂ ਹਾਂ, ਪੂਰੀ, ਹਾਂ ਜੀ, ਗੱਡੀ ਲੈ ਕੇ ਆਉਣੀ ਹੈ ਜੀ।
ਚੜਾਈ ਆ ਜੀ, ਅੱਜ ਚੰਡੀਗੜ੍ਹ ਘੁੰਮਣ ਜਾਣਾ ਅੱਜ ਗੱਡੀ 'ਚ ਇਹਨਾਂ ਨੇ ਸਾਡੇ ਨਾਲ।
ਹਾਂਜੀ ਹਾਂਜੀ ਹਾਂਜੀ।
ਚੜਾਈ ਆ ਤੁਹਾਡੀ ਅੱਜ, ਮੁੱਛਾਂ ਦੇ ਫੈਨ ਹੋ ਗਏ ਤੁਹਾਡੀਆਂ ਦੇ। ਅੰਮ੍ਰਿਤ ਤੁਹਾਨੂੰ ਮਹਾਰਾਜ ਕਿਰਪਾ ਕਰਨਗੇ, ਆਪਾਂ ਛਕਾ ਕੇ ਲੈ ਕੇ ਆਵਾਂਗੇ ਅੰਮ੍ਰਿਤ ਤੁਹਾਨੂੰ।
ਅੱਛਾ ਜੀ, ਅੱਛਾ ਜੀ, ਸੱਤ ਹਾਂ, ਛਕਣਾ ਜੀ ਜ਼ਰੂਰ, ਚੋਲਾ ਪਾਉਣਾ ਜੀ।
ਹਾਂ, ਅੰਮ੍ਰਿਤ ਛਕਣਾ ਤੁਸੀਂ? ਅੱਛਾ,
ਹਾਂ, ਚੋਲਾ ਪਾਉਣਾ, ਅੰਮ੍ਰਿਤ ਛਕਣਾ ਜੀ।
ਇੱਧਰ ਨੂੰ ਦੇਖ, ਕਿੱਧਰ ਦੇਖੀ ਜਾਂਦੇ ਹੋ? ਚੜਾਈ ਅੱਜ ਤੁਹਾਡੀ, ਬਾਕੀ ਚੜਾਈ ਆ ਸੱਚੀ। ਵਾਹ ਜੀ ਵਾਹ। ਇਹ ਸਾਡੇ ਜੀਤ ਸਿੰਘ ਜੀ ਨੇ ਜੀ, ਜੋ ਕਿ ਕੁਲਦੀਪ ਸਿੰਘ ਸੋਨੀ ਦੇ ਡੈਡੀ ਨੇ। ਤੁਸੀਂ ਗੱਡੀ ਦਾ ਚਲਾ ਲੈਂਦੇ ਹੋ?
ਹਾਂ, ਪੂਰੀ ਜੀ।
ਇਹ ਕਿਸੇ ਟਾਈਮ ਟਰੱਕ ਡਰਾਈਵਰ ਸੀਗੇ ਜੀ।
ਹਾਂਜੀ, ਤੇ ਹਾਂ, ਚਲਾ ਲੈਣਾ ਜੀ।
ਆਹ ਚਲਾ ਲੈਂਦੇ ਹੋ ਸਕੋਰਪੀਓ? ਬਸ ਫਿਰ ਅੱਜ ਨਵੀਂ ਗੱਡੀ ਤੁਸੀਂ ਉਹ ਚਲਾਇਓ ਉੱਥੇ।
ਚੰਗਾ ਜੀ, ਚੰਗਾ ਜੀ।
ਹਾਂ, ਕੀ ਕਹਿੰਦਾ ਸੀਗਾ ਜ- ਜੀਤ ਵੀਰੇ? ਜੀਤ ਸਿੰਘ।
ਮੈਂ ਜੀ ਪਜਾਮੇ ਬਾਪੂ ਜੀ ਨੂੰ ਵਾਧੂ ਸਵਾ ਦਿਆਂਗੇ। ਅੱਜ ਗੱਡੀ ਲੈ ਆਈਏ ਜਿਹੜੀ ਸੰਗਤ ਦੀ ਸੇਵਾ ਦੇ ਵਿੱਚ ਚੱਕਿਆ, ਮਰੀਜ਼ ਲੈ ਗਏ, ਲੈ ਆਏ, ਜਿੱਥੇ ਪਤਾ ਲੱਗਾ ਕੀੜੇ ਪਏ ਨੇ ਉੱਥੋਂ ਚੱਕਿਆ, ਲੈ ਆਏ ਡੇਰੇ ਤੇ।
ਹੂੰ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਸੇਵਾ ਕੀਤੀ ਜੀ, ਸੇਵਾ ਕਰਾਂਗੇ ਜੀ।
ਸੋਨੀ, ਆਪਾਂ ਗੱਡੀ ਅੱਜ ਆਪਾਂ ਨੂੰ ਬਾਬਾ ਨਾਨਕ ਜੀ ਨੇ ਦਬਾਉਣੀ ਆ, ਗੁਰੂ ਸਾਹਿਬ ਨੇ।
ਹਾਂਜੀ,
ਹਾਂ ਜੀ।
ਆਪਾਂ ਗੱਡੀ ਦਾ ਕੀ ਕਰਾਂਗੇ?
ਰੰਗ ਕਰਾ ਦਾਂਗੇ ਜੀ, ਲਾਲ ਰੰਗ।
ਹਾਂ, ਨਹੀਂ, ਗੱ- ਗੱਡੀ 'ਚ ਆਪਾਂ ਕਿਹਨਾਂ ਨੂੰ ਲੈ ਕੇ ਆਇਆ ਕਰਾਂਗੇ?
ਸੇਵਾ ਕਰਨੀ ਹੈ ਜਿਨ੍ਹਾਂ ਨੂੰ
ਸੇ ਸੰਗਤ ਨੂੰ, ਸੰਗਤ ਨੂੰ।
ਸੰਗਤ ਨੂੰ, ਹੈ ਨਾ?
ਕੀੜੇ ਪਏ ਨੇ, ਸੰਗਤ ਦੀ ਸੇਵਾ।
ਹਾਂ, ਇਹ ਜੀ ਦੋਨੇ ਬਾਪ ਤੇ ਪੁੱਤ ਨੇ ਜੀ। ਇਹ ਇਹ ਬਾਪ ਤੇ ਪੁੱਤ ਨੇ। ਕਿੰਨਾ ਕੁ ਪਿਆਰ ਆ ਤੁਹਾਡਾ ਦੋਨਾਂ ਦਾ ਜੀ?
ਬਹੁਤ ਪ੍ਰੇਮ ਸੀ ਜੀ, ਮੈਂ ਤਾਂ ਗੱਡੀ ਤੇ ਰਿਹਾ ਚਾਲੀ ਸਾਲ।
ਨਹੀਂ, ਤੁਸੀਂ ਕੁਲਦੀਪ ਸਿੰਘ ਸੋਨੀ ਨੂੰ ਕਿੰਨਾ ਕੁ ਪਿਆਰ ਕਰਦੇ ਹੋ ਆਪਦੇ ਬੱਚੇ ਨੂੰ?
ਬਹੁਤ ਬਹੁਤ ਜ਼ਿਆਦਾ ਜੀ।
ਤੁਹਾਨੂੰ ਖੁਸ਼ੀ ਹੋਈ ਸੀ ਜਦੋਂ ਇਹ ਪ- ਸਾਡੇ ਕੋਲੇ ਦੇਖਿਆ ਤੁਹਾਨੂੰ ਇੱਕਣ ਚੜ੍ਹਦੀ ਕਲਾ?
ਹਾਂ ਜੀ, ਹਾਂ, ਇੱਥੇ ਉਦੋਂ ਦੇ ਬਚ ਗਏ ਆ ਸਾਰੇ ਜੀ, ਨਹੀਂ ਤੇ ਦੀ ਦਾਦੀ ਮਰ ਚੱਲੀ ਸੀ ਵਹਿਮ ਨਾਲ ਦੀ।
ਹਾਂਜੀ, ਸਹੀ ਗੱਲ ਹੈ ਜੀ,
ਜਦੋਂ ਦੇ ਇੱਥੇ ਦਾਖਲ ਹੋਏ ਨੇ ਉਦੋਂ ਦੇ ਸਾਰੇ ਰੱਜ ਕੇ ਸੌਂਦੇ ਆ, ਰੱਜ
ਸਹੀ ਗੱਲ ਹੈ।
ਪਾਪਾ ਉਹ ਨੰਬਰ ਕਿੰਨਾ ਹੈ?
ਅੱਛਾ ਜੀ, ਅੱਛਾ ਜੀ,
ਕੇ ਰੋਟੀ ਖਾਂਦੇ ਨੇ।
ਪਾਪਾ ਉਹ
ਖੁਸ਼।
ਹਾਂਜੀ, ਬੜੇ ਹੈਂ
ਨੰਬਰ ਕਿੰਨਾ ਗੱਡੀ ਦਾ? ਉਹ ਗੱਡੀ ਦਾ ਨੰਬਰ ਕਿੰਨਾ?
ਅਠਵੰਜਾ ਡਬਲ ਜ਼ੀਰੋ,
ਕਿ- ਕਿੰਨਾ ਜੀ?
ਅਠਵੰਜਾ ਡਬਲ ਜ਼ੀਰੋ,
ਪੀ ਬੀ ਗਿਆਰਾਂ
ਹਾਂ, ਕਿੰਨਾ ਸੋਨੀ?
ਪੀ ਬੀ ਗਿਆਰਾਂ ਬੀ ਐਨ।
ਬੈਨ
ਹਾਂ, ਬੈਨ ਅੱਗੇ।
ਅਠਵੰਜਾ।
ਅੱਛਾ, ਇੱਕ ਸੋਨੀ ਪੁੱਛ ਲਾਣੇਦਾਰ ਨੂੰ ਮਾੜਾ ਜਿਹਾ ਹੋਰ ਗੱਲਬਾਤ ਕੋਈ।
ਇਹਦੀ ਵੀ ਗੱਡੀ ਸੀ ਨਾ, ਉਹਦਾ ਸੀ ਅਠਾਨਵੇਂ ਸਤਾਨਵੇਂ।
ਪੱਕੀ ਗੱਲ ਆ ਜੀ?
ਹਾਂ, ਅਠਾਨਵੇਂ।
ਹਾਂਜੀ ਹਾਂਜੀ, ਆਪਣੀ ਗੱਡੀ
ਇਹਦੇ ਤੇ ਯਾਦ ਆ ਗਿਆ ਨੰਬਰ, ਦੇਖ ਲੈ ਫਿਰ।
ਛਿੰਦੂ, ਇਹਦੇ ਮਾਲਕ ਦਾ ਨਾਂ ਛਿੰਦੂ ਹੈ।
ਉਨੱਤੀ ਅਠਾਨਵੇਂ ਪੰਜਾਹ ਅਠਾਨਵੇਂ ਇੱਕੀ ਅਠਾਨਵੇਂ।
ਪੱਕੀ ਗੱਲ ਹੈ ਜੀ? ਟਰੱਕ ਦਾ ਨਾਮ ਜੀ, ਨੰਬਰ।
ਹਾਂਜੀ ਹਾਂਜੀ, ਟਰੱਕ ਦਾ
ਇਹ ਸ਼ਿੰਦੋ ਸਹੀ ਦੱਸਦਾ ਸ਼ਿੰਦਾ ਜੀ ਤੁਹਾਡੇ ਮਾਲਕ ਦਾ ਨੰਬਰ ਨਾਮ?
ਸੁਖਵਿੰਦਰ ਸਿੰਘ ਜੀ।
ਕੱਚਾ ਨਾਮ ਕੀ ਸੀ ਜੀ?
ਛਿੰਦੂ ਜੀ।
ਆ ਸਹੀ ਦੱਸ ਰਿਹਾ ਸੋਨੀ। ਸੋਨੀ, ਤੇਰੇ ਸਾਰੇ ਯਾਦ ਆ ਗਏ ਵੀਰੇ?
ਹਾਂ, ਛਿੰਦੂ।
ਹੂੰ।
ਤੂੰ ਜਦ ਤੂੰ ਤੈਨੂੰ ਯਾਦ ਆ ਵੀਰੇ, ਜਦ ਤੂੰ ਸਾਨੂੰ ਮਿਲਿਆ ਸੀ, ਤੂੰ ਸਾਡਾ ਆਪਦਾ ਨਾਮ ਵੀ ਨਹੀਂ ਦੱਸਦਾ ਸੀਗਾ। ਹੁਣ ਹੁਣ ਦੇਖ ਲੈ।
ਆਹੋ, ਮੈਂ ਉੱਥੇ ਸੁੱਤਾ ਪਿਆ ਸੀ ਚਲੈਲਾ ਪਿੰਡ, ਮੈਨੂੰ ਉਹਨਾਂ ਚੌਲ ਖਵਾਏ, ਸੱਤ ਰੰਗੇ ਚੌਲ ਖਵਾਏ, ਕੀਲਤਾ ਮੈਨੂੰ ਕੰਧ ਨਾਲ ਕੀਲਤਾ, ਮੈਂ ਸੁੱਤਾ ਰਿਹਾ।
ਹਾਂ ਹਾਂ, ਹਾਂਜੀ, ਫਿਰ ਫਿਰ ਹੂੰ ਇਹ ਹੁਣ ਇਹਦੇ ਲਾਣੇਦਾਰ ਨਾਲ ਕਰ ਗੱਲਬਾਤ ਕੋਈ ਵੀਰੇ।
ਹੋਰ
ਤੁਸੀਂ ਕੀ ਕਹਿ ਕੇ ਬੁਲਾਉਂਦੇ ਹੁੰਦੇ ਲਾਣੇਦਾਰ ਨੂੰ? ਪਾਪਾ ਜੀ?
ਹਾਂ, ਪਾਪਾ ਲੱਗਦਾ। ਭਲਾ ਕਰੇ ਮਹਾਰਾਜ ਸੱਚੇ ਇਹਦਾ।
ਪਾਪਾ ਕਿਹਦਾ?
ਸਭ ਦਾ ਸਭ ਦਾ ਸਭ ਦਾ।
ਜੀਤ ਸਿੰਘ ਜੀ ਦੇਖ ਲਓ ਕੀ ਕਹਿੰਦੇ ਨੇ।
ਹਾਂਜੀ, ਇਹਨੂੰ ਆਪਾਂ ਵਿਆਹਾਂਗੇ ਜੀ, ਇਹਨੂੰ ਆਪਾਂ।
ਹਾਂ, ਪੂਰੀ ਖੁਸ਼ੀ ਹੋ ਜੂ ਜੇ ਆਪਾਂ ਉਸ ਜਿਹੜੀ ਨਵੀਂ ਗੱਡੀ ਲੈ ਕੇ ਆਉਣੀ ਉਸੇ ਦੇ ਫੁੱਲ ਲਾਉਣੇ ਨੇ ਆਪਾਂ ਨੇ।
ਹਾਂ ਦੋ ਹਾਂ ਜੀ, ਹਾਂ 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 ਜੀ, ਹਾਂ।
ਸੋਨੀ ਸੰਸਥਾ ਤੋਂ ਹੀ ਬਰਾਤ ਚੜੂਗੀ, ਠੀਕ ਆ?
ਠੀਕ ਹੈ।
ਹਾਂ, ਸੋਨੀ ਦੀ ਅੱਜ ਚੜ੍ਹਾਈ ਆ ਜੀ ਅੱਜ।
ਦੁਹਰ ਵਾਰ ਵੀ ਮੱਥਾ ਟੇਕ ਕੇ, ਦੁਹਰ ਵਾਰ ਵੀ ਮੱਥਾ ਟੇਕਾਂਗੇ ਜੀ।
ਹਾਂ, ਦੁੱਖਨਮਾਨ ਸਾਹਿਬ ਵੀ ਟੇਕਾਂਗੇ ਜੀ, ਗੁਰੂ ਸਾਹਿਬ ਕਿਰਪਾ ਕਰਨ ਜੀ।
ਹਾਂ ਜੀ। ਇੱਕ
ਇਹ ਸਾਨੂੰ ਬੜੇ ਮਾੜੇ ਹਾਲਾਤਾਂ 'ਚ ਵੀਰ ਮਿਲਿਆ ਸੀ ਜੀ, ਇਹ ਗੁਰੂ ਸਾਹਿਬ ਨੇ ਸਾਡੇ ਤੋਂ ਸੇਵਾ ਲੈਤੀ ਜੀ, ਦਾੜਾ ਪ੍ਰਕਾਸ਼ ਹੋ ਗਿਆ। ਤੇ ਇਹਨਾਂ ਦੇ ਫਾਦਰ ਸਾਹਿਬ ਨੇ ਇਹਨਾਂ ਨੂੰ ਵੀ ਪ੍ਰੋਬਲਮ ਆ ਗਈ ਸੀ, ਪਰ ਇਹ ਵੀ ਹੁਣ ਚੜ੍ਹਦੀ ਕਲਾ 'ਚ ਨੇ ਜੀ।
ਹੁਣ ਅੰਮ੍ਰਿਤ ਛਕਾਂਗੇ, ਭੰਗ ਹੋਇਆ ਵਿਧੀ ਜਾਂਦੇ ਆ।
ਹਾਂਜੀ, ਦੋਨੇ ਬਾਪ ਪੁੱਤ ਜੀ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਹੋ ਗਈ ਜੀ।
ਹਾਂ,
ਕੁਲਦੀਪ ਸਿੰਘ ਸੋਨੀ ਦੇ ਤੁਸੀਂ ਹਾਲਾਤ ਜਾਣਦੇ ਹੋ ਉਸ ਟਾਈਮ ਦੇ ਕੀ ਸੀ। ਉਹ ਬਾਪੂ ਜੀਤ ਸਿੰਘ ਬੈਠੇ ਨੇ ਜੀ, ਜਿਹੜੇ ਦਸ ਪੰਦਰਾਂ ਸਾਲ ਆਪਦੇ ਹੀ ਪਿੰਡ ਦੇ ਸੱਥ ਦੇ ਵਿੱਚ ਸੀਗੇ, ਤੇ ਅੱਜ ਦੇਖੋ ਤੁਸੀਂ ਚੜ੍ਹਾਈ ਆ ਜੀਤ ਸਿੰਘ ਜੀ ਦੀ, ਅੱਜ
ਸਾਰੀ ਦੁਨੀਆ ਨੂੰ।
ਇਹ ਘਰ ਵੀ ਬੜਾ ਘਰ, ਇਹਨੇ ਕਰੰਟ ਨੂੰ ਹੱਥ ਲਾ ਲਿਆ ਸੀ।
ਪੂਰੇ ਤਿਆਰ। ਅੱਛਾ ਅੱਛਾ ਜੀ, ਠੀਕ ਹੈ ਜੀ,
ਗੜੀ ਸਾਹਿਬ ਕਰੰਟ ਵਾਲੀਆਂ ਤਾਰਾਂ ਖਿੱਚ ਲਈਆਂ, ਬਾਬਿਆਂ ਨੇ ਫਿਰ ਕੁੱਟਿਆ, ਫਿਰ ਛੱਡ ਕੇ ਗਿਆ।
ਮੈਂ ਮੈਂ ਆਮਲੀ ਪਾਖੜਾਂ 'ਚ ਸੱਟਣ ਲੱਗਾ ਹਾਂ, ਆਮਲੀ ਲੱਭੇ ਨਹੀਂ, ਪਾਖੜਾਂ 'ਚ ਸੱਟ
ਠੀਕ ਹੈ, ਠੀਕ, ਕੋਈ ਨਾ ਕੋਈ ਨਹੀਂ। ਜੀਤ ਸਿੰਘ ਜੀ, ਅੱਜ ਆਪਾਂ ਨੂੰ ਨਾ ਗੁਰੂ ਸਾਹਿਬ ਨੇ ਗੱਡੀ ਦਵਾਉਣੀ, ਆਪਾਂ ਗੱਡੀ ਲੈ ਕੇ ਆਉਣੀ ਅੱਜ ਸੰਸਥਾ ਵਾਸਤੇ ਜੀ, ਫਿਰ ਆਪਾਂ ਸੇਵਾ ਵਧਾ ਦਾਂਗੇ।
ਅੱਛਾ ਜੀ, ਸ਼ੁਕਰ ਹੈ, ਸ਼ੁਕਰ ਹੈ ਜੀ, ਮਹਾਰਾਜ ਸ਼ੁਕਰ ਕਰੇ ਜੀ ਮਹਾਰਾਜ। ਹਾਂ ਜੀ, ਹਾਂ ਜੀ, ਫਿਰ ਸੇਵਾ ਵਧੀਆ ਹੋਇਆ ਕਰੂ।
ਹਾਂਜੀ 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 ਹਾਂਜੀ, ਗੁਰੂ ਸਾਹਿਬ ਕਿਰਪਾ ਕਰਨਗੇ ਜੀ।
ਹਾਂ ਜੀ, ਕਿਰਪਾ ਕਰਨਗੇ ਗੁਰੂ ਸਾਹਿਬ।
ਠੀਕ ਆ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਕੀ ਕਰਤਾ ਸੀਗਾ
ਗਰਮ ਪਕੌੜਾ ਪਾਤਾ ਮੂੰਹ 'ਚ ਮੇਰੀ ਮੰਮੀ ਨੇ, ਖਾਦਾ ਨਾ ਗਿਆ, ਮੈਂ ਰੋਣ ਲੱਗ ਗਿਆ ਜੀ।
ਕਿਨੇ? ਫੇਰ
ਛੋਟਾ ਜਿਹਾ ਹੁੰਦਾ ਸੀ ਏਡਾ ਕੁ।
ਫੇਰ ਕਿੰਨੇ ਫੇਰ ਅੱਗੇ ਵੀਰੇ?
ਹੈ ਜੀ
ਫਿਰ ਪਾਣੀ ਪੂਣੀ ਨਹੀਂ ਦਿੱਤਾ ਤੈਨੂੰ?
ਦਿੱਤਾ ਸੀ।
ਅੱਜ ਮੈਂ ਸਾਰੇ ਦਰਸ਼ਨ ਕੀਤੇ ਨੇ ਜੀ।
ਹਾਂਜੀ
ਹਾਂ, ਜਹਾਜ਼ ਦੇ ਵਿੱਚ, ਪਾਣੀ ਵਾਲੇ ਚ, ਕੋਟੇ ਵੀ।
ਨਾ ਹੋਰ ਸੋਨੀ ਫਿਰ ਕੋਈ ਗੱਲਬਾਤ ਕੋਈ ਹੋਰ ਸੁਣਾ, ਕੋਈ ਪੁਰਾਣੀ ਗੱਲਬਾਤ ਲਾਣੇਦਾਰ ਦੀ?
ਹੈ ਬੰਦਾ ਗੁੱਸਾ ਕਰਦਾ ਨਾ ਗੱਲ ਦਾ
ਨਹੀਂ, ਗੁੱਸਾ ਨਹੀਂ ਕਰਦੇ।
ਕੌਣ ਕਰਦਾ?
ਵੀ ਮੇਰੇ ਲਾਣੇਦਾਰ ਨੇ ਮੈਨੂੰ ਮਜ਼ਾਕ ਕਰੀ ਆ।
ਗੁੱਸਾ ਕ- ਨਾ ਨਾ ਨਾ, ਗੁੱਸਾ ਨਹੀਂ,
ਹਾਂਜੀ, ਨਹੀਂ ਨਹੀਂ, ਇਹ ਨਹੀਂ ਕਰਦਾ ਗੁੱਸਾ ਲਾਣੇਦਾਰ।
ਮੈਂ ਨਾ ਗੁੱਸਾ ਨਹੀਂ ਕਰਦਾ ਹੈਗਾ।
ਗੁੱਸਾ ਨਹੀਂ ਕਰਦਾ।
ਨਹੀਂ ਹੋਰ ਕੋਈ ਗੱਲਬਾਤ ਕੋਈ ਪੁਰਾਣੀ ਲਾਣੇਦਾਰ ਦੀ ਸੁਣਾ ਦੇ ਸੋਨੀ ਯਾਰ। ਹੁਣ ਨੂਰ ਹੈ ਪਿਆ ਚਿਹਰੇ ਤੇ, ਸੁਨੱਖਾ ਬਹੁਤ ਆ ਲਾਣੇਦਾਰ ਸੋਨੀ ਦਾ। ਇੱਧਰ ਕਰੋ ਮੂੰਹ ਉੱਪਰ ਚੱਕੋ ਮਾੜਾ ਜਿਹਾ, ਕਿਉਂ ਜੱਚਦਾ ਵੀਰੇ ਬੰਦਾ ਪੂਰਾ ਮੁੱਛਾਂ ਖੜੀਆਂ ਕਰਕੇ। ਚੜਾਈ ਆ ਤੁਹਾਡੀ ਜੀ, ਨੇਚਰ ਵੀ ਬੰਦੇ ਦਾ ਵਾਕਈ। ਬਾ ਸੰਗਤ ਜੀ, ਅਸੀਂ ਤੁਹਾਨੂੰ ਗੱਲ ਦੱਸਣਾ ਚਾਹੁੰਦੇ ਆ ਜੀ, ਜੀਤ ਸਿੰਘ ਨੇ ਕੁਲਦੀਪ ਸਿੰਘ ਸੋਨੀ ਦੇ ਫਾਦਰ ਸਾਹਿਬ, ਤੇ ਵਾਕਈ ਮੰਨਣਯੋਗ ਆ ਵੀ ਇਹਨਾਂ ਦਾ ਨੇਚਰ ਵੀ ਬਹੁਤ ਜ਼ਿਆਦਾ ਹਾਸੀ ਮਜ਼ਾਕ ਵਾਲਾ, ਵੀ ਕੋਈ ਖੋਰੀ ਇਨਸਾਨ ਨਹੀਂ ਹੈਗਾ ਇਹ। ਇਹ ਸਾਫ਼ ਇਨਸਾਨ ਇਦਾਂ ਦੇ ਹੁੰਦੇ ਨੇ ਦਿਲ ਦੇ ਜਿਹੜੇ, ਜੇ ਤੁਸੀਂ ਦੇਖਣਾ ਚਾਹੋ ਕੋਈ ਖੋਰੀ ਇਨਸਾਨ ਨਹੀਂ ਹੈਗਾ ਜੀ, ਇਹ ਯਕੀਨ ਮੰਨਿਓ ਤੁਸੀਂ ਸਾਡਾ, ਗੁਰੂ ਸਾਹਿਬ ਕਿਰਪਾ ਕਰਨਗੇ ਜੀ। ਬਾਕੀ ਤੁਹਾਨੂੰ ਵਧੀਆ ਲੱਗ ਰਿਹਾ ਸੰਸਥਾ 'ਚ ਰਹਿ ਕੇ ਜੀ?
ਤੁਹਾਡੀ ਸੇਵਾ 'ਚ ਹੀ ਰਹਿਣਾ ਜੀ ਬਸ। ਆ ਕੀੜੇ ਕੂੜੇ ਨਹੀਂ ਛੱਡਦੇ ਅਸੀਂ ਧਰਤੀ ਦੇ, ਕੀੜਿਆਂ ਨੂੰ ਤਾਂ ਮਾਰਾਂਗੇ ਥਾਂ ਹੀ ਸੇਵਾ 'ਚ।
ਵਾਹ ਜੀ ਵਾਹ ਜੀ
ਜਿਹੜੀ ਆ ਸੇਵਾ ਪ੍ਰਾਪਤ ਹੋਈ, ਦੋ ਕਿੱਲੇ ਮੈਂ ਵੀ ਦੇ ਦੇਣਾ।
ਨਹੀਂ
ਹਾਂ, ਲਾਇਲਪੁਰ ਬਣਾ ਦੇਣਾ ਇੱਥੇ।
ਹੈ ਸੋਨੀ, ਜਦ ਤੇਰਾ ਵਿਆਹ ਕਰਨਾ ਆਪਾਂ ਨੇ, ਲਾਣੇਦਾਰ ਦੇ ਮਨ 'ਚ ਆ ਤੇਰੇ ਵਿਆਹ ਵਾਲੀ ਗੱਲ, ਹੁਣ ਆਪਾਂ ਕਿਵੇਂ ਕਰੀਏ ਫਿਰ?
ਹਾਂਜੀ,
ਹਜੇ ਖਲੋ ਜੋ ਦੋ ਸਾਲ, ਹਜੇ ਮੈਨੂੰ ਸੈੱਟ ਹੋ ਲੈਣ ਦਿਓ ਜੀ।
ਅੱਛਾ ਠੀਕ ਆ,
ਘਰ ਕੋਈ ਬਣਾ ਲੈਂਦਾ ਜੀ, ਕੋਠੀ ਪਾ ਲੈਂਦਾ, ਫੇਰ ਕਰਾਂਗੇ।
ਹਾਂ ਫੇਰ ਬਾ ਠੀਕ ਆ ਫਿਰ। ਤੇ ਫਿਰ ਆਪਾਂ ਬਰਾਤ ਇੱਥੋਂ ਹੀ ਲੈ ਕੇ ਜਾਣੀ ਆ,
ਹਾਂ ਹੂੰ
ਇੱਥੋਂ ਇੱਥੋਂ ਹਾਂਜੀ ਹਾਂ
ਠੀਕ ਆ?
ਹੂੰ ਆਹੋ।
ਪੱਕੀ ਗੱਲ ਆ? ਖੜਾ ਹੋ ਕੇ ਦੱਸ ਸੋਨੀ ਯਾਰ, ਪੱਕੀ ਗੱਲ ਆ?
ਹਾਂਜੀ ਹਾਂ ਹਾਂ।
ਖੁਸ਼ ਆ ਵੀਰੇ ਜੇ ਇੱਥੋਂ ਲੈ ਕੇ ਅੱਜ ਤੈਨੂੰ ਚੰਡੀਗੜ੍ਹ ਵੀਰੇ ਕੁਛ ਨਾ ਕੁਛ ਤਾਂ ਖਵਾਵਾਂਗੇ ਹੀ,
ਕੀ ਖਾਓਗੇ ਅੱਜ ਫਿਰ? ਅੱਛਾ
ਖਵਾਨ ਪੀਣ ਦਾ,
ਜੋ ਤੂੰ ਕਹੇਂਗਾ ਵੀਰੇ ਉਹ ਖਵਾ ਦਾਂਗੇ।
ਠੀਕ ਹੈ।
ਖਾਣ ਪੀਣ ਦਾ ਭੁੱਖਾ ਹੁੰਦਾ ਕੋਈ? ਉਹ ਉੱਤੇ ਸਭ ਕੁਝ ਵਾਧੂ।
ਨਹੀਂ ਖਵਾਉਂਦਾ ਹੁੰਦਾ ਬਾਬਾ ਸਮੋਸੇ,
ਹਾਂ,
ਮੈਂ ਨਾ ਮੈਂ ਨਾ
ਸਮੋਸੇ ਖਵਾਏ ਦੀ ਬਾਬਾ ਜੀ ਇੱਥੇ ਘਰ ਹੀ।
ਕਿੱਥੇ ਖਵਾਏ ਸੀ ਸਮੋਸੇ ਭਲਾ? ਹੂੰ, ਇੱਕ ਹੋਰ ਮਠਿਆਈ ਕੀ ਖਾਧੀ ਸੀ?
ਰੋਜ਼
ਲੱਡੂ ਬਰਫੀ
ਚੰਗਾ ਗੱਫਾ ਛਕੀਦਾ, ਚੰਗਾ ਜਲ ਪਾਣੀ ਛਕਾਈਦਾ,
ਗੰਢਿਆਂ ਵਾਲੇ ਵੀ ਖਾਦੇ ਸੀ ਸਮੋਸੇ, ਗੰਢਿਆਂ ਵਾਲੇ
ਹਾਂ,
ਇਹਦੇ ਉੱਤੇ ਹੋਰ ਕੀ ਛਕਣਾ?
ਤਿੰਨ ਦੋ।
ਇਹਦੇ ਉੱਤੇ ਕੀ ਛਕਣਾ?
ਹਾਂ ਮੁੱਛਾਂ ਸੈੱਟ ਕਰ
ਕਿਵੇਂ ਜੀ?
ਮੈਂ ਚੰਗਾ ਇਹਨਾਂ ਨੂੰ ਗੱਫਾ ਛਕਾਈਦਾ, ਚੰਗਾ ਜਲ ਪਾਣੀ ਛਕਾਈਦਾ, ਚੰਗੀਆਂ ਮਠਿਆਈਆਂ
ਮੁੱਛ।
ਹੂੰ ਹੂੰ ਬਿਲਕੁਲ।
ਛਕਾਈ ਦੀਆਂ, ਹੋਰ ਇਹਦੇ ਉੱਤੇ ਕੀ ਛਕਣਾ?
ਸੋਨੀ ਲਾਣੇਦਾਰ ਦੇਖ ਤੇਰਾ ਕਿੰਨਾ ਜੱਚਦਾ, ਦੇਖੀ, ਦੇਖ ਕੇ ਦੇਖ, ਤੇਰੇ ਨਾਲੋਂ ਵੱਧ ਜੱਚਦਾ।
ਹਾਂ ਜੀ ਹਾਂ ਜੀ, ਧੌਣ ਪਤਲੀ ਜਿਹੀ ਹੋਈ ਹੈ ਨਾ, ਧੌਣ ਪਤਲੀ ਜਿਹੀ ਹੋਈ ਹੈ ਹਨਾ, ਗੱਡੀ ਚਲਾ ਚਲਾ ਕੇ ਨਾ
ਹਾਂ ਹਾਂ ਹਾਂ।
ਜਿਹੜੇ ਦੋਵੇਂ ਜੀ ਹੁੰਦੇ ਨੇ ਨਾ, ਦੋਵਾਂ ਜੀਆਂ ਦਾ ਹੁਸਨ ਹੁੰਦਾ।
ਕਬੂਤਰ ਬਣ ਜਾਂਦਾ ਬੰਦਾ ਗੱਡੀ ਚਲਾ ਚਲਾ।
ਤੇਰੀ ਮੰਮੀ ਚਲੀ ਜੂ ਗਈ ਹੈ।
ਨਹੀਂ ਆਪਣਾ ਕੀ ਹੋ ਜਾਂਦਾ ਜੀ ਅਜੀਤ ਸਿੰਘ ਜੀ, ਅੱਜ ਸੋਨੀ ਦੇਖ ਲਓ ਤੁਹਾਨੂੰ ਮਜ਼ਾਕ ਕਰਦਾ।
ਹਾਂ,
ਹੂੰ, ਸੋਨੀ ਕੀ ਮਜ਼ਾਕ ਕਰਦਾ ਜੀ ਲਾਣੇਦਾਰ ਨੂੰ?
ਇਹ ਖਿੱਚ ਪਾ ਦਿੰਦਾ ਜੀ ਬੰਦੇ ਨੂੰ, ਖਿੱਚ ਪਾ ਦਿੰਦਾ ਵੀ ਮੇਰੇ ਲਾ।
ਅੱਛਾ, ਬੰਦਾ ਦਿਲ ਦਾ ਸਾਫ਼ ਆ ਲਾਣੇਦਾਰ ਤੇਰਾ, ਹੈਨਾ?
ਹਾਂ ਹਾਂ ਹੂੰ
ਬੰਦਾ ਤੂੰ ਵੀ ਸਾਫ਼ ਆ ਦਿਲ ਦਾ ਵੀਰੇ,
ਹੂੰ
ਇਹ ਦੋ ਯਾਰ
ਕਿਉਂ ਸੋਨੀ,
ਆਹੋ
ਰਹਿਣ ਦਿਆਂਗਾ ਕਿਹਦੇ ਦੂਰ
ਹੈਨਾ?
ਹੂੰ।
ਵਾਹ ਜੀ ਵਾਹ।
ਆਇਆ ਕੰਮ ਨਹੀਂ ਉਹ ਯਾਰ ਇਹ ਮੈਨੂੰ ਬਾਬੇ ਕੁਛ ਨਹੀਂ
ਚੱਲ ਸੰਗਤ ਨੂੰ ਫਤਿਹ ਬੁਲਾ, ਫਿਰ ਚੱਲੀਏ ਆਪਾਂ ਵੀਰੇ।
ਬਾਬਾ
ਬੁਲਾ ਦੇ।
ਆਉਂਦਾ,
ਜੀ ਇਹ ਪੱਥਰ ਪਰਾਂ ਸੱਟਣਾ।
ਨਹੀਂ ਨਹੀਂ, ਤੁਸੀਂ ਨਹੀਂ ਚੱਕਣਾ ਹੈਗਾ ਇਹ,
ਡਰਾਈਵਰ ਬੰਦਾ।
ਅੱਛਾ।
ਤੁਸੀਂ ਸੰਗਤ ਨੂੰ ਫਤਿਹ ਬੁਲਾ ਦਿਓ, ਫਿਰ ਆਪਾਂ ਚੱਲੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ ਜੀ।
ਲਚਕਾਣੀ ਪਿੰਡ ਤੇ ਆਏ ਜੀ, ਗਰੀਬ ਆਏ, ਲੈ ਪ੍ਰਸ਼ਾਦਾ ਛਕਣਾ ਜੀ, ਘਰ ਪ੍ਰਸ਼ਾਦਾ ਨਹੀਂ ਹੈ।
ਕਿੱਦਾਂ ਜੀ? ਚੜਾਈ ਅੱਜ ਸੋਨੀ ਦੀ
ਹਾਂ, ਘਰ ਵਾ ਘਰ ਵਾਕਈ ਨਹੀਂ ਪ੍ਰਸ਼ਾਦ ਦਾ ਰਿਹਾ
ਹੋਰ ਘਰ ਤਾਂ ਕੋਈ ਆਇਆ ਨਹੀਂ ਜੀ ਪ੍ਰਸ਼ਾਦਾ ਪਕਾਉਣ ਵਾਲਾ।
ਆ ਵੀ।
ਮਾਂ।
ਤਿੰਨ ਭੈਣਾਂ ਨੇ ਨਾ ਮੇਰੀਆਂ, ਉਹ ਆ ਵਿਆਹੀਆਂ ਗਈਆਂ ਨੇ, ਆਉਂਦੀਆਂ ਨਹੀਂ,
ਹਾਂਜੀ ਹਾਂਜੀ,
ਕਿੱਥੇ ਕਿੱਥੇ ਪਏ ਕਿੱਥੇ ਕਿੱਥੇ ਪਏ?
ਪੇਕੇ ਨਹੀਂ ਆਉਂਦੀਆਂ।
ਠੀਕ ਹੈ, ਕੋਈ ਨਾ ਭੈਣ।
ਇੱਕ ਸ਼ੀਟਾਂ ਵਾਲੇ,
ਅੱਛਾ। ਇੱਕ ਤੇਈਪੁਰ।
ਇੱਕ ਤਈਪੁਰ, ਇੱਕ ਸਰਸਾ ਕੋਲ, ਫਤਿਹਾਬਾਦ ਪਤਾ ਨਹੀਂ ਕਿਹੜਾ ਪਿੰਡ ਹੈ।
ਨਹੀਂ, ਉਹ ਸਰਸੇ ਕੋਲ ਨਹੀਂ, ਉਧਰ ਜਿੱਥੇ ਆ ਕੀ ਮੁਕਤਸਰ ਕੋਲ।
ਹਾਂ ਮੈਂ ਗਿਆ ਸੀ ਇੱਕ ਵਾਰੀ
ਹੂੰ,
ਉਥੇ ਉਥੇ ਸਾ ਉਹਦੀ ਰਹਿਣ ਬਹਿਣ ਨੀ ਠੀਕ ਹੋਈ।
ਸੇਵੀਆਂ,
ਤੂੰ ਫੜ ਲਾ। ਹੋਰ ਜੀ, ਆ ਜਾ ਸੋਨੀ, ਕੋਈ ਸੁਣਾ ਦੇ ਗੱਲ ਕੋਈ ਹੈ ਜੀ।
ਹੂੰ।
ਕਿੱਥੇ ਹੋਰ ਕੋਈ ਗੱਲਬਾਤ ਲਾਣੇਦਾਰ ਨੂੰ ਕਹਿਣੀ ਹੋਵੇ?
ਪਹਿਲੀ ਵਾਰੀ ਆਇਆ ਮੈਂ ਇੱਥੇ, ਕਦੇ ਆਇਆ ਨਹੀਂ।
ਲੈ ਤੂੰ ਪਹਿਲੀ ਵਾਰੀ ਕਿਉਂ ਆਇਆ? ਤੈਨੂੰ ਤਾਂ ਛੇ ਮਹੀਨੇ ਹੋ ਗਏ ਸਾਡੇ ਕੋਲੇ।
ਆ ਹੁਣ ਜੇ ਆਏ ਨੂੰ ਤਾਂ ਹੋ ਗਿਆ ਜੀ, ਪਹਿਲਾਂ ਨਹੀਂ ਕਦੇ ਆਇਆ, ਤੁਰਕੀ ਆ ਗਿਆ।
ਆ ਗੇਟ ਝੰਮਿਓ ਜੀ ਮਾੜਾ ਜਿਹਾ। ਅੱਛਾ
ਜਨਰੇਟਰ ਬੰਦ ਕਰਾ ਦੋ।
ਗੇਟ ਚ
ਨਾ, ਉਹ ਝੰਮ ਦਿੰਦਾ ਵੀਰਾ ਕਰ ਦਿੰਦਾ।
ਮੈਂ ਬਾਰਾਂ ਪੜਿਆ ਹੋਇਆ ਜੀ ਬਾਬਾ ਜੀ।
ਜੀਤ ਸਿੰਘ ਜੀ, ਮੈਨੂੰ ਇਹ ਦੱਸੋ ਇੱਧਰ ਨੂੰ ਇੱਧਰ ਨੂੰ ਕਰਕੇ, ਜਦੋਂ ਇਹ ਬੰਦਾ ਜੀ ਮੈਂਟਲੀ ਅਪਸੈਟ ਸੀਗਾ, ਜਦੋਂ ਇਹ ਸਾਡੇ ਕੋਲੇ ਆਇਆ, ਤੁਸੀਂ ਵੀਡੀਓ ਦੇਖੀ ਤਾਂ ਕਿੰਨਾ ਕੁ ਪਰਿਵਾਰ ਖੁਸ਼ ਹੋਇਆ ਜਦੋਂ ਤੁਸੀਂ ਇਹਨੂੰ ਇਦਾਂ ਦੇ ਰੂਪ 'ਚ ਦੇਖ?
ਹਾਂ, ਬੜਾ ਖੁਸ਼। ਪਹਿਲਾਂ ਤਾਂ ਅੱਜ ਕੱਛੀਆਂ ਪਾ ਕੇ, ਜਨਾਨੀਆਂ ਵਾਲੇ ਕੱਪੜੇ ਪਾ ਕੇ ਤੁਰਿਆ
ਗੇਟ ਬੰਦ ਕਰ ਦਿਓ ਜੀ।
ਇਹ ਕਹਿੰਦਾ ਜੀ ਮੈਂ ਵਿਆਹ ਕਰਾਉਣਾ ਜੀ, ਵਿਆਹ
ਫਿਰਦਾ ਸੀ, ਇਹਨੂੰ ਪਤਾ ਹੀ ਨਹੀਂ।
ਅੱਛਾ ਜੀ, ਹਾਂਜੀ ਹਾਂਜੀ।
ਕਰਾਉਣਾ ਕਹਿੰਦਾ। ਮੈਂ ਇੱਕ ਤੇਰੀ ਜਨਾਨੀ ਮਰ ਗਈ, ਹੁਣ ਵਿਆਹ ਕਰਾ ਕੇ ਕੀ ਕਰੇਂਗਾ? ਨਹੀਂ।
ਇਹਦਾ ਕਰਨਾ ਆਪਾਂ ਵਿਆਹ ਹੁਣ ਜੀ।
ਹਾਂ ਹਾਂ ਜੀ, ਠੀਕ।
ਨਹੀਂ, ਜਦੋਂ ਤੁਸੀਂ ਇਹਦੀ ਖੁਸ਼ੀ, ਤੁਹਾਨੂੰ ਫਿਰ ਕਿੰਨੀ ਕੁ ਭੈਣਾਂ ਨੇ ਕਿੰਨੀ ਕੁ ਖੁਸ਼ੀ ਕੀਤੀ?
ਬੜੀ ਖੁਸ਼ੀ ਹੋਵੇਗੀ ਜੀ, ਬਹੁਤ ਜ਼ਿਆਦੀ, ਬਹੁਤ ਜ਼ਿਆਦੀ।
ਨਹੀਂ, ਜਦੋਂ ਤੁਸੀਂ ਦੇਖਿਆ ਹਨਾ ਵੀ ਸਾਡਾ ਬੱਚਾ ਉੱਥੇ ਪਹੁੰਚ ਗਿਆ ਲਚਕਾਣੀ
ਹਾਂ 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 ਜੀ ਹਾਂ
ਹਾਂਜੀ ਹਾਂਜੀ ਹਾਂਜੀ।
ਪਿੰਡ ਆਸ਼ਰਮ ਦੇ ਵਿੱਚ, ਤਾਂ ਫਿਰ ਉੱਥੇ ਪਿੰਡ ਨੇ ਵੀ ਤੁਹਾਡੇ ਨੇ ਖੁਸ਼ੀ ਕੀਤੀ ਵੀ ਸਾਡਾ ਬੰਦਾ ਠੀਕ ਹੋ ਗਿਆ।
ਬਹੁਤ, ਹਾਂ ਜੀ, ਹੋਰ ਸਾਰਿਆਂ ਨੇ ਬਹੁਤ ਨਹੀਂ ਤੇ
ਕੈਪਟਨ ਅਮਰਿੰਦਰ ਹੈ ਪਟਿਆਲੇ ਦਾ, ਉਹਨੂੰ ਇਹ ਜਾਣਦਾ ਹੈ। ਕੈਪਟਨ ਅਮਰਿੰਦਰ, ਕੈਪਟਨ ਅਮਰਿੰਦਰ ਨਹੀਂ, ਉਹ ਵੀ ਪਟਿਆਲੇ ਦਾ ਹੀ ਹੈ, ਉਹਦੇ ਕੋਲ ਵੀ ਇਹ
ਕਿਹਨੂੰ? ਹਾਂ ਹਾਂਜੀ,
ਇਹਦਾ ਮਾਮਾ ਉਹਦੇ ਕੋਲ ਬਰਛੇ ਵਾਲਾ।
ਜਾਂਦਾ ਹੁਣ।
ਅੱਛਾ ਜੀ, ਠੀਕ ਹੈ
ਹਾਂ ਜੀ, ਆਪਣਾ ਬੰਦਾ ਘੋੜੇ ਭਜਾਉਣੇ ਬੱਚਿਆਂ ਨੂੰ ਸਿਖਾਉਂਦਾ, ਉਹਨੂੰ ਵੀ ਲਿਆਵਾਂ ਕਰਾਂਗੇ ਇੱਥੇ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ
ਕਿੱਲਾ ਪੱਟਦਾ ਜੀ, ਮੁਖਤਿਆਰ ਸਿੰਘ ਨਾਂ ਜੀ ਉਹਦਾ।
ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਜੀ।
ਹਾਂ, ਤੁਹਾਨੂੰ ਫੋਟੋ ਦੇ ਦਰਸ਼ਨ ਕਰਾਂਗੇ।
ਚਲੋ ਹੁਣ ਆਪਾਂ ਸੰਗਤ ਨੂੰ ਦੋ ਬੋਲ ਸਾਂਝੇ ਕਰ ਦਈਏ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।
ਉਹ ਕੁਲਦੀਪ ਸਿੰਘ ਸੋਨੀ ਸੀਗਾ ਜੀ, ਜਿਹਦੇ ਦਿਮਾਗ ਦੇ ਵਿੱਚ ਅੱਜ ਤੋਂ ਪਹਿਲਾਂ ਪ੍ਰੋਬਲਮ ਸੀ, ਪਰ ਅੱਜ ਗੁਰੂ ਸਾਹਿਬ ਨੇ ਕਿਰਪਾ ਕਰਤੀ। ਤੇ ਇਹ ਇਹਨਾਂ ਦੇ ਫਾਦਰ ਸਾਹਿਬ ਨੇ ਜੀਤ ਸਿੰਘ ਜੀ ਜੀ ਇਹ ਸਾਡੇ ਸਤਿਕਾਰਯੋਗ ਨੇ, ਇਹਨਾਂ ਦੇ ਵੀ ਦਿਮਾਗ ਦੇ ਵਿੱਚ ਪ੍ਰੋਬਲਮ ਆ ਗਈ ਸੀ ਜੀ, ਪਰ ਹੁਣ ਚੜ੍ਹਦੀ ਕਲਾਈ ਦੇਖੋ, ਵਾਹ, ਬੜੀ ਛੇਤੀ ਠੀਕ ਹੋ ਕੇ ਤੁਹਾਡੇ ਸਾਹਮਣੇ ਇਹ ਸੇਵਾ ਕਰਨ।
ਹੂੰ, ਚੜ੍ਹਦੀ ਕਲਾ ਜੀ। ਹੁਣ ਬਾਬਾ ਜੀ ਕੋਲ ਜਦੋਂ ਦੇ ਆਏ ਆ, ਜਿਵੇਂ ਚਿਮਟਾ ਨਹੀਂ ਵੱਜਦਾ, ਛੈ ਭੱਜਦੀ ਹੈ, ਐ ਪਾਏ ਹੁਣ ਫਾਰਗ ਹੋ ਗਿਆ, ਛੈ ਭਜਾਤੀਆਂ ਬਾਬਾ ਜੀ ਨੇ, ਇਹਨਾਂ ਦੀ
ਵਾਹ ਜੀ ਵਾਹ, ਠੀਕ ਹੈ ਜੀ, ਕੋਈ ਗਲਤੀ ਓਏ ਓ ਨਹੀਂ ਨਹੀਂ ਨਹੀਂ
ਓਏ
ਕਿਰਪਾ ਨਾਲ।
ਨਹੀਂ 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 ਵਾਹਿਗੁਰੂ ਜੀ ਕਾ ਖਾਲਸਾ ਜੀ,
ਨਹੀਂ, ਇਹਨਾਂ ਨਹੀਂ, ਇਹਨਾਂ ਦੀ ਕਿਰਪਾ ਨਾਲ ਸਭ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਲਸ਼ਕਾਨੀ ਚ ਕੋਈ ਚੰਦ ਦੀ ਮਾਤਾ ਨੇ ਇਹੋ ਜਿਹਾ ਚੜਾਇਆ।
ਬਾਬਾ ਜੀ, ਹਰਿਮੰਦਰ ਸਾਹਿਬ ਤੇ ਕਿੰਨੇ ਗੋਲੀ ਚਲਾਈ ਸੀ?
ਹਰਮੰਦਰ ਸਾਹਿਬ ਤੇ ਜੀ, ਹਰਮੰਦਰ ਸਾਹਿਬ ਤੇ ਚਲਾਈ ਤੀ ਕੇਂਦਰ
ਹਾਂ ਜੀ।
ਫਲ ਲਾਂਗੇ।
ਸਰਕਾਰ ਨੇ, ਇੰਦਰਾ ਗਾਂਧੀ ਨੇ ਹੁਕਮ ਦਿੱਤਾ ਸੀ।
ਅੱਛਾ।
ਤੇ ਹਰਮੰਦਰ ਸਾਹਿਬ ਦੇ ਉੱਪਰ ਅਕਾਲ ਤਖਤ ਸਾਹਿਬ ਦੇ ਵਿੱਚ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀਗੇ ਜੀ, ਸਿੱਖ ਕੌਮ ਦੇ ਇੱਕ ਮਹਾਨ ਸ਼ਖਸੀਅਤ, ਤੇ ਉਹਨਾਂ ਨੂੰ ਸ਼ਹੀਦ ਕਰਨ ਲਈ ਤੇ ਇੰਦਰਾ ਗਾਂਧੀ ਨੇ ਅਟੈਕ ਕਰਵਾਇਆ ਸੀ।
ਹੂੰ। ਹਾਂ ਹਾਂ।
ਹੋਰ ਪੁੱਛੋ।
ਉਹਨੇ ਬੋਲ ਕੇ ਕਿਹਾ ਸੀ ਵੀ ਚਲਾ ਦੋ?
ਹਾਂਜੀ, ਉਹਨੇ ਉੱਥੋਂ ਆਰਡਰ ਦਿੱਤਾ ਸੀ ਦਿੱਲੀ ਤੋਂ ਵੀ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਉਹਨਾਂ ਦੇ ਲੁਕਿਆ ਵਾ ਨਹੀਂ ਸੀਗਾ ਵੀ ਜਿਹੜੇ ਉਹਨਾਂ ਦੇ ਸਾਥੀ ਨੇ, ਹਾਂ ਡਰਦੇ ਨਹੀਂ ਸੀਗੇ, ਜਿਹੜੇ ਭਾਈ ਅਮਰੀਕ ਸਿੰਘ ਜੀ ਨੇ, ਭਾਈ ਠਾਰਾ ਸਿੰਘ ਜੀ ਨੇ ਤੇ ਹੋਰ ਭਾਈ ਰਛਪਾਲ ਸਿੰਘ ਜੀ ਜਿੰਨੇ ਵੀ ਸੀਗੇ, ਵੀ ਇਹਨਾਂ ਨੂੰ ਸ਼ਹੀਦ ਕਰ ਦਿਓ, ਹਨਾ।
ਵੀ ਲੁਕਿਆ ਹੋਇਆ ਉੱਥੇ। ਹਾਂ ਜੀ, ਡਰਦਾ ਨਹੀਂ ਸੀ ਜੀ। ਹਾਂ ਹਾਂ। ਹੂੰ
ਇੰਦਰਾ ਗਾਂਧੀ ਨੇ ਹੁਕਮ ਦਿੱਤਾ ਸੀ। ਸੰਤ ਡਰਦੇ ਨਹੀਂ ਸੀਗੇ ਕਿਸੇ ਤੋਂ, ਲੁਕੇ ਹੋਏ ਨਹੀਂ ਸੀਗੇ।
ਹੂੰ। ਹਾਂ,
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਆਖਿਆ ਬੁਰਾ ਹੀ ਹੋਇਆ ਸੀ ਕਿ ਨਹੀਂ, ਇੰਨਾ ਖੂਨ ਡੁੱਲਿਆ ਸੀ।
ਹਾਂਜੀ, ਬੁਰਾ ਹੋਇਆ, ਸਹੀ ਗੱਲ ਹੈ।
ਹੁਣ ਜਿਹਨੂੰ ਗੁੱਸਾ ਹੋਵੇ ਉਹ ਤਾਂ ਕਹਿੰਦਾ ਮੈਂ ਮਰ ਜਾਣਾ ਜਾਂ ਫਾਂਸੀ ਲੈ ਲੈਣਾ।
ਸੰਗਤ ਜੀ, ਤੁਸੀਂ ਇੱਕ ਗੱਲ ਦੇਖਿਓ ਜੀ, ਇੱਕ ਮੰਦਬੁੱਧੀ ਇਨਸਾਨ ਨੂੰ ਦਰਬਾਰ ਸਾਹਿਬ ਤੇ ਹੋਏ ਅਟੈਕ ਦਾ ਦੁੱਖ ਆ, ਇਹ ਕਹਿੰਦਾ ਬੁਰਾ ਹੋਇਆ ਸੀ ਜੀ, ਪਰ ਇੱਕ ਕਹਿ ਸਕਦੇ ਹਾਂ ਜ਼ੁਲਮੀ ਜਿਹੜੇ ਇਨਸਾਨ ਨੇ ਉਹਨਾਂ ਨੂੰ ਦੁੱਖ ਨਹੀਂ ਹੈਗਾ। ਉਹਨਾਂ ਨੇ ਲੱਡੂ ਵੰਡੇ ਸੀਗੇ ਕਿਸੇ ਟਾਈਮ, ਤੁਸੀਂ ਸਾਰੀ ਸੰਗਤ ਜਾਣਦੇ ਹੋ, ਜਦੋਂ ਅਕਾਲ ਤਖਤ ਸਾਹਿਬ ਤੇ ਅਟੈਕ ਹੋਇਆ ਸੀ ਤਾਂ ਕੁਝ ਇਨਸਾਨਾਂ ਨੇ, ਕੁਝ ਕੁ ਗਲਤ ਇਨਸਾਨਾਂ ਨੇ ਲੱਡੂ ਵੰਡੇ ਸੀਗੇ ਜੀ।
ਹਾਂ ਹਾਂ, ਇੰਦਰਾ ਗਾਂਧੀ।
ਹਾਂ,
ਪਰ ਤੁਸੀਂ ਇਹ ਦੇਖੋ, ਇੱਕ ਮੰਦਬੁੱਧੀ ਇਨਸਾਨ ਨੂੰ ਇਸ ਗੱਲ ਦਾ ਦਰਦ ਆ ਵੀ ਅਕਾਲ ਤਖਤ ਸਾਹਿਬ ਤੇ ਇੱਕ ਅਟੈਕ ਹੋਇਆ ਸੀ, ਉਹ ਬੁਰਾ ਹੋਇਆ ਸੀ, ਇੰਨਾ ਖੂਨ ਡੁੱਲਿਆ।
ਜੱਲਿਆਂ ਵਾਲੇ ਬਾਗ ਤੇ ਵੀ ਹੋਇਆ ਸੀ, ਜੱਲਿਆਂ ਵਾਲੇ ਬਾਗ ਤੇ, ਤੇ ਪਾਕਿਸਤਾਨ ਤੇ ਵੀ ਗੋਲੀਆਂ ਚੱਲੀਆਂ ਸੀ ਤੇ ਆਪਣੇ ਤੇ ਵੀ ਚੱਲੀਆਂ ਸੀ।
ਹਾਂਜੀ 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 ਹਾਂਜੀ। ਨਹੀਂ, ਤੁਸੀਂ ਦਰਬਾਰ ਸਾਹਿਬ ਬਾਰੇ ਹੋਰ ਕੀ ਜਾਣਦੇ ਹੋ?
ਬਾਰਾਂ ਸਾਲ ਲੜਾਈ ਚੱਲਦੀ ਰਹੀ।
ਅਕਾਲ ਤਖਤ ਸਾਹਿਬ ਨਹੀਂ, ਜੇ ਤੁਸੀਂ ਅਟੈਕ ਹੋਇਆ ਸੀ ਹੋਰ ਤੁਸੀਂ ਕੀ ਜਾਣਦੇ ਹੋ ਫਿਰ?
ਗਿਆ ਸੀ ਮੈਂ ਇੱਕ ਦਿਨ ਉੱਥੇ। ਹਾਂ ਜੀ।
ਤੁਸੀਂ ਹੋਰ ਉਹਦੇ ਬਾਰੇ ਕੀ ਜਾਣਦੇ ਹੋ?
ਹੈਂ, ਸਾਂਡਰਸ ਸੀ ਉਹਦਾ ਨਾਂ, ਸਾਂਡਰਸ।
ਅਕਾਲ ਸਾਂਡਰਸ ਨਹੀਂ ਸੀਗਾ, ਉਹ ਤਾਂ ਹੋਰ ਸੀਗੇ, ਗੋਰੇ ਸੀਗੇ।
ਅੱਛਾ।
ਇਹ ਤਾਂ ਸਾਡੇ ਜਿਹੜੇ ਸਾਡੇ ਸਾਡੇ ਹੀ ਭੈਣ ਭਾਈ ਸੀ, ਉਹ ਕਾਲੇ ਗੋਰੇ ਬਣੇ ਹੋਏ ਸੀਗੇ ਅਕਾਲ ਤਖਤ ਸਾਹਿਬ ਤੇ ਜਿਨ੍ਹਾਂ ਨੇ ਅਟੈਕ ਕਰਵਾਇਆ ਸਿੱਖ ਕੌਮ ਦੇ।
ਹੂੰ। ਕਹਿੰਦੇ ਜਿਹੜੀ ਕਾਲੀ ਦੇਵੀ ਸੀ ਉਹ ਹੀ ਸਾਂਡਰਸ ਬਣ ਗਈ ਸੀ ਆਪਣੇ ਇੰਡੀਆ ਦੀ।
ਜੀ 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 ਦੇਖ ਲਓ ਤੁਸੀਂ।
ਹਾਂ,
ਇਹ ਸਾਡੇ ਜੇ ਕਹਿ ਸਕਦੇ ਹਾਂ ਅਕਾਲ ਤਖਤ ਸਾਹਿਬ ਤੇ ਜਿਹੜਾ ਹੋਇਆ ਅਟੈਕ, ਉਹ ਕਿਸੇ ਵੀ ਸਿੱਖ ਤੋਂ ਭੁੱਲਿਆ ਨਹੀਂ ਜਾ ਸਕਦਾ। ਨਾ ਅਸੀਂ ਭੁੱਲੇ ਹਾਂ, ਨਾ ਭੁੱਲਾਂਗੇ, ਨਾ ਭੁੱਲਣ ਦੇਵਾਂਗੇ। ਪਰ ਗੁਰੂ ਸਾਹਿਬ ਦੀ ਕਿਰਪਾ ਨਾਲ ਅੱਗੇ ਅੱਗੇ ਉਸੇ ਰਸਤੇ ਚੱਲਦੇ ਜਾਣਗੇ ਸਿੰਘ।
ਹੂੰ
ਪਰ ਇਹ ਮਾੜਾ ਹੋਇਆ ਤੀ ਸਾਡੇ ਹੀ ਦੇਸ਼ ਦੀ ਇੱਕ ਆਰਮੀ ਸਾਡੇ ਹੀ ਇੱਕ ਮੱਕੇ ਨੂੰ, ਸਾਡੇ ਹੀ ਦਰਬਾਰ ਸਾਹਿਬ ਨੂੰ ਢਾਹ ਗਈ। ਗੁਰੂ ਸਾਹਿਬ ਕਿਰਪਾ ਕਰਨ ਜੀ।
ਹੂੰ
ਯਾਰ ਹਾਂ ਜੀ ਹਾਂ।
ਠੀਕ ਹੈ ਸੋਨੀ ਵੀਰੇ, ਫਿਰ ਚੱਲੀਏ ਆਪਾਂ ਹੁਣ। ਠੀਕ।
ਤੂੰ ਛੋਟਾ ਜਿਹਾ ਮੇਰੇ ਬਰਛਾ ਮਾਰਨ ਲੱਗਿਆ ਤੇ ਮੈਨੂੰ ਕੋਈ ਉਪਦੇਸ਼ ਤਾਂ ਦੇ ਦੇ।
ਹਾਂ ਹਾਂ ਹਾਂਜੀ ਹਾਂਜੀ।
ਤੂੰ ਗੁਰੂ ਗੋਬਿੰਦ ਸਿੰਘ ਦਾ ਲਾਲ ਹੈ। ਹਾਂ,
ਫਿਰ ਅੱਗੇ ਨਹੀਂ ਜੁਝਾਰ ਸਿੰਘ ਨੇ ਫਿਰ ਅੱਗੇ।
ਉਹਨੇ ਕਿਹਾ ਵੀ ਮੈਂ ਹੈਗਾ ਤਾਂ ਛੋਟਾ ਜਿਹਾ ਵਾਂ, ਪਰ ਤੂੰ ਮੈਨੂੰ ਹੀ ਮਾਰਨਾ, ਮੈਂ ਤੈਨੂੰ ਮਾਰਨਾ, ਤੂੰ ਮੈਨੂੰ ਹੀ ਮਾਰਨਾ।
ਹਾਂਜੀ। ਨਹੀਂ ਬਾਬਾ ਜੁਝਾਰ ਸਿੰਘ ਜੀ ਨੇ।
ਹਾਂ ਹਾਂ, ਵਾਰੀ ਵੱਟੇ ਹੀ ਹੁੰਦੇ ਨੇ ਜੀ, ਲੜਾਈ ਦਾ ਤਾਂ ਵਾਰੀ ਵੱਟੇ ਹੁੰਦਾ।
ਠੀਕ ਹੈ ਜੀ, ਸਾਹਿਬਜ਼ਾਦਿਆਂ ਨੇ ਹਨਾ। ਸਹੀ ਗੱਲ ਹੈ, ਸਹੀ ਗੱਲ ਹੈ। ਤੁਸੀਂ ਗੁਰੂ ਹਾਂਜੀ
ਜੇ ਕਿਸੇ ਦੀ ਲੱਤ ਵੀ ਤੋੜ ਦਾਂਗੇ ਤੇ ਉਹ ਕੱਲ ਨੂੰ ਉਹਨੂੰ ਪਤਾ ਲੱਗ ਜਾਣਾ।
ਸਹੀ ਗੱਲ।
ਹਾਂ
ਸਿੱਖੀ ਦੀਆਂ ਗੱਲਾਂ ਬਹੁਤ ਕਰਦਾ ਸੋਨੀ। ਕਿਉਂ ਸੋਨੀ ਵੀਰੇ? ਤੈਨੂੰ ਵੀ ਆਪਾਂ ਅੰਮ੍ਰਿਤ ਛਕਾਵਾਂਗੇ, ਤੂੰ ਠੀਕ ਹੋ ਗਿਆ, ਮੈਂ ਵੀ ਛਕੂੰਗਾ,
ਹਾਂ ਹਾਂ।
ਹਾਂ ਹਾਂ ਹਾਂ
ਤੁਹਾਡੇ ਲਣਦਾਰ ਵੀ ਛਕਣਗੇ।
ਹੂੰ
ਹਾਂ ਹਾਂ ਹਾਂ।
ਠੀਕ ਹੈ ਜੀ। ਆ ਇਹਨਾਂ ਦੇ ਪਾਓ ਮਾੜਾ ਜਿਹਾ ਗਲ 'ਚ ਜੀ ਸੈੱਟ ਕਰਕੇ ਲਿਆਓ, ਲਿਆਓ ਮੈਂ ਪਾਵਾਂ ਜੀ। ਲੈ ਤੁਸੀਂ ਆਹ ਪਾ ਕੇ ਜਾਣਾ ਆਪਾਂ ਨੇ ਚੰਡੀਗੜ੍ਹ। ਲੈ ਤੁਹਾਡੇ ਗਲ 'ਚ ਪਾਈਏ ਜੀ, ਲਿਆਓ। ਚੜ੍ਹਾਈ ਕਰਕੇ ਲੈ ਕੇ ਜਾਣੀ ਆ ਪੂਰੀ ਆਪਾਂ ਚੰਡੀਗੜ੍ਹ ਅੱਜ।
ਹਾਂ,
ਆਹ ਥੋੜੇ ਧਾਗੇ ਆਪਾਂ ਕੱਟ ਦਿੰਨੇ ਆ।
ਇਹ ਕੱਟ ਦਿਆਂ।
ਕੈਂਚੀ ਲਿਆਓ ਵੀਰੇ।
ਹਾਂ ਚੜ੍ਹਾਈ। ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ,
ਹਾਂ
ਖਾਲਸਾ ਜੀ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ। ਵੀਰੇ ਹੋਣੀ ਵੀ ਆ ਗਏ, ਅਸੀਂ ਚੰਡੀਗੜ੍ਹ ਨੂੰ ਪਾਉਣੇ ਆ ਚਾਲੇ ਜੀ।
ਹਾਂ ਹਾਂ ਜੀ ਹਾਂ।
ਗੁਰੂ ਸਾਹਿਬ ਕਿਰਪਾ ਕਰਨ ਜੀ। ਇਹ ਕੱਟ ਲਓ ਥੋੜੇ ਧਾਗੇ। ਹੋ ਸੋਨੀ
ਹਾਂ
ਕੀ ਕਹਿੰਦੀ ਹੈ ਅੰਗਰੇਜ਼ੀ? ਹੈ ਵੀਰੇ, ਪੜ੍ਹ ਲੈਣਾ ਅੰਗਰੇਜ਼ੀ?
ਨਾ।
ਅੱਛਾ।
ਤੇ ਬਾਰਾਂ ਕਿੱਥੇ ਸੁੱਟ ਆਏ?
ਲਣਦਰ ਕਹਿੰਦਾ ਬਾਰਾਂ ਕਿੱਥੇ ਸਿੱਟੇ ਆ? ਬਾਰਾਂ ਕੋਲੇ ਹੀ ਨੇ ਉਹਦੇ, ਬਾਰਾਂ ਹੀ ਕੀਤੀਆਂ ਨੇ ਉਹਨੇ ਜੀ।
ਅੱਛਾ,
ਬਾਪੂ ਜੀ ਤੁਸੀਂ ਕਿੰਨਾ ਪੜ੍ਹੇ ਹੋਏ ਹੋ ਜੀ? ਅਨਪੜ੍ਹ ਹੋ। ਠੀਕ ਹੈ ਜੀ, ਠੀਕ ਹੈ ਜੀ। ਤੁਹਾਡਾ ਕਿਹੜੇ ਸੰਨ ਦਾ ਜਨਮ ਆ ਜੀ? ਸੰਤਾਲੀ ਦਾ ਜੀ, ਉੱਨੀ ਸੌ ਸੰਤਾਲੀ ਦਾ ਜੀ। ਠੀਕ ਹੈ ਜੀ। ਤੁਹਾਡਾ ਜੀਤ ਸਿੰਘ ਜੀ?
ਮੇਰੇ ਪੰਜਾਹ ਦੇ ਲਗਭਗ ਹੈ।
ਠੀਕ ਹੈ ਜੀ। ਸੋਨੀ ਦੀ ਉਮਰ ਕਿੰਨੀ ਆ ਜੀ?
ਇਹਦੀ ਤੀਹ ਬੱਤੀ ਸਾਲ ਦੇ ਲਗਭਗ।
ਠੀਕ ਹੈ। ਤੇ ਸਾਨੂੰ ਇਹਦਾ ਜਨਮ ਦਿਨ ਤਾਂ ਦੱਸੋ ਤੁਸੀਂ, ਆਪਾਂ ਇਹਦਾ ਜਨਮ ਦਿਨ ਮਨਾਵਾਂਗੇ ਇੱਕ ਦਿਨ ਸੰਸਥਾ 'ਚ।
ਉਹ ਕਾਗਜ਼ਾਂ 'ਚ ਸਾਰਾ ਕੁਝ ਲਿਖਿਆ ਪਿਆ ਘਰੇ ਪਿਆ।
ਹਾਂ ਉਹ ਫਿਰ ਮੰਗਾ ਕੇ ਦੱਸਿਓ ਸਾਨੂੰ ਜ਼ਰੂਰ।
ਆਪਾਂ ਲੈ ਆਵਾਂਗੇ, ਨਾਲ ਠੇਕਾ ਲਿਆਵਾਂਗੇ, ਹੁਣ ਜਾ ਕੇ ਠੇਕਾ ਤਾਂ ਲਿਆਉਣਾ ਜੀ।
ਹਾਂ ਹਾਂ, ਕੋਈ ਨਾ ਕੋਈ ਨਾ ਕੋਈ ਨਾ। ਹਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਗੁਰੂ ਸਾਹਿਬ ਕਿਰਪਾ ਕਰਨਗੇ ਜੀ।
ਹਾਂ, ਆਪਾਂ ਜਾਵਾਂਗੇ। ਹਾਂ, ਦੀਵਾਲੀ ਤੋਂ ਬਾਅਦ ਜਾਵਾਂਗੇ, ਨਾਲੇ ਕੰਮ ਨਿਬੜ ਜੇਗਾ।
ਕੋਈ ਨਾ ਜੀ, ਕੋਈ ਨਾ। ਠੀਕ ਹੈ ਜੀ, ਠੀਕ।
ਪਲੇਟਾਂ ਵੀ ਆ ਗਈਆਂ, ਪਲੇਟਾਂ 'ਚ ਪਾ ਕੇ ਦੇ ਦਿਆਂਗੇ।
ਲਓ ਜੀ, ਸਾਡੇ ਕੁਲਦੀਪ ਸਿੰਘ ਸੋਨੀ ਜੀ ਚੰਡੀਗੜ੍ਹ ਦੇ ਵਿੱਚ ਆਨੰਦ ਲੈ ਰਹੇ ਨੇ ਆਪਣੀ ਜ਼ਿੰਦਗੀ ਦਾ ਜੀ, ਨਾਲ ਜੀਤ ਸਿੰਘ ਸੋਨੀ ਦੇ ਫਾਦਰ ਸਾਹਿਬ ਤੇ ਉਹ ਸਾਡੇ ਸਤਿਕਾਰਯੋਗ ਬਾਪੂ ਜੀਤ ਸਿੰਘ ਜੀ ਦੇਵ, ਪਿੰਡ ਬੜੀ, ਜ਼ਿਲ੍ਹਾ ਸੰਗਰੂਰ। ਪਰ ਇਸ ਟਾਈਮ ਸਾਡੀ ਇਹ ਸੰਸਥਾ ਦਾ ਸ਼ਿੰਗਾਰ ਨੇ ਜੀ। ਪਰ ਅੱਜ ਇਹ ਆਨੰਦ ਲੈ ਰਹੇ ਨੇ। ਪਰ ਕਿਸੇ ਟਾਈਮ ਇਹ ਸੋਨੀ ਵੀਰ ਨਰਕ ਭਰੀ ਜ਼ਿੰਦਗੀ 'ਚ ਸੀਗਾ, ਪਰ ਅੱਜ ਤੁਹਾਡੇ ਸਾਹਮਣੇ ਹੈ ਜੀ। ਗੁਰੂ ਸਾਹਿਬ ਦਾ ਬਹੁਤ ਬਹੁਤ ਸ਼ੁਕਰਾਨਾ, ਸਾਰੀ ਸੰਗਤ ਦਾ ਬਹੁਤ ਬਹੁਤ ਸ਼ੁਕਰਾਨਾ ਜੋ ਇਹ ਸਾਡੇ ਤੋਂ ਕਾਰਜ ਕਰਵਾ ਰਹੇ ਨੇ ਜੀ।
ਨਹੀਂ, ਉੱਥੇ ਕਰਦੇ ਸਾਰੇ।
ਬਹੁਤ ਬਹੁਤ ਧੰਨਵਾਦ ਜੀ, ਗੁਰੂ ਸਾਹਿਬ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਵੀਰੇ ਹੋਣੀ ਵੀ ਨਾਲ ਆਏ ਨੇ ਜੀ, ਗੁਰਵਿੰਦਰ ਸਿੰਘ ਜੀ ਸਾਡੇ ਸਤਿਕਾਰਯੋਗ ਤੇ ਮਨਦੀਪ ਸਿੰਘ ਵੀਰਾ, ਜੋ ਕਿ ਵੀਡੀਓ ਐਡਿਟ ਕਰਦੇ ਨੇ ਭਾਈ ਸਾਡੀ, ਇਹ ਵੀਡੀਓ ਡਾਇਰੈਕਟਰ ਨੇ ਜੀ ਸਾਡੀ ਸੰਸਥਾ ਦੇ ਜੀ। ਗੁਰੂ ਸਾਹਿਬ ਕਿਰਪਾ ਕਰਨ, ਤੁਹਾਡੇ ਤੱਕ ਇਹ ਵੀਡੀਓ ਪਹੁੰਚਦੀ ਕਰਦੇ ਨੇ। ਉਹ ਹਰਿੰਦਰ ਸਿੰਘ ਸੇਵਾਦਾਰ ਨੇ ਜੀ ਉਹ ਸੰਸਥਾ ਦੇ। ਸੋਨੀ, ਠੀਕ ਹੋ? ਠੀਕ ਆ।